ਜਦੋਂ ਕੰਮ ਇਹਦਾ ਰਹਿਣ ਵਾਲਾ ਨਾਮ ਸੀ ਤੀਰਥ ਅੰਮ੍ਰਿਤਸਰ ਵਿਖੇ ਆਉਂਦਾ ਹੈ ਇੱਥੇ ਰਾਤ ਪੈ ਜਾਂਦੀ ਹੈ ਕਿੰਦਾ ਚਲੋ ਜੋ ਗੁਰੂ ਨਾਨਕ ਜੀ ਦਾ ਘਰ ਹੈ ਉੱਥੇ ਚੱਲਦੇ ਹਾਂ ਇਹ ਹਰਮੰਦਰ ਸਾਹਿਬ ਆ ਜਾਂਦਾ ਜੀ ਇਹ ਤੀਰਥ ਨਾਲ ਇਹਦੇ ਸੰਗੀ ਸਾਥੀ ਨੇ ਇਹ ਸਖੀ ਸਰਵਰ ਦਾ ਵੱਡਾ ਪ੍ਰਚਾਰਕ ਹੈ ਹੱਥ ਵਿੱਚ ਇਹਨੇ ਖੁੰਡੀ ਵੜੀ ਹੋਈ ਹੈ ਇਹ ਜਦੋਂ ਇੱਥੇ ਪਹੁੰਚਦਾ ਹੈ ਹਰਮੰਦਰ ਸਾਹਿਬ ਜੀ ਵੇਖਦਾ ਹੈ ਸਿੱਖਾਂ ਦੇ ਚਿਹਰੇ ਹੱਸੂ ਹਸੂ ਵੇ ਕਰਦੇ ਨੇ ਸਿੱਖ ਭਜ-ਭਜ ਕੇ ਸੇਵਾ ਕਰਦੇ ਨੇ ਕੋਈ ਸਿੱਖ ਬਾਣੀ ਪਿਆ ਵਰਦਾ ਹੈ ਕੋਈ ਸਿੱਖ ਸੇਵਾ ਪਿਆ ਕਰਦਾ ਹੈ ਤੇ ਇਹ ਕਿਸੇ ਸਿੱਖ ਨੂੰ ਪੁੱਛਦਾ ਕਹਿੰਦਾ ਜੀ ਇਸ ਘਰ ਦੇ ਗੁਰੂ ਜੀ ਕੌਣ ਨੇ ਤੇ ਉਹ ਸਿੱਖ ਪਤਾ ਕੀ ਕਹਿੰਦਾ ਜਿਹਨੂੰ ਪੁੱਛਿਆ ਕਹਿੰਦਾ ਭਲਿਆ ਕਾਬਲ ਤੋਂ ਸੰਗਤ ਆਈ ਆ ਉਹ ਸਾਹਮਣੇ ਜੋ ਸਿੱਖਾਂ ਦੇ ਜੋੜਿਆਂ 'ਚ ਬੈਠ ਕੇ ਸਿੱਖਾਂ ਦੇ ਜੋੜੇ ਆਪਣੇ ਹਜੂਰੀਏ ਨਾਲ ਸਾਪੇ ਕਰਦੇ ਨੇ ਨਾ ਹੋਰ ਕੋਈ ਨਹੀਂ ਉਹ ਧੰਗੁਰ ਅਰਜਨ ਦੇ ਪਿਤਾ ਜੀ ਨੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਉਹ ਤੁਹਾਡਾ ਭਲਾ ਹੋ ਜੇ ਹੋਣ ਗੁਰੂ ਨਾਨਕ ਜੀ ਦੇ ਘਰ ਦੇ ਮਾਲਕ ਪੰਜਵੀਂ ਜੋਤ ਸਤਗੁਰ ਜੀ ਦੀ ਆਪ ਧੰਗੁਰ ਅਰਜਨ ਦੇ ਪਰਮੇਸ਼ਰ ਦਾ ਸਰੂਪ ਨੇ ਪੰਨ ਮਥਰਾ ਕੁਛ ਭੇਦ ਨਹੀਂ ਗੁਰੂ ਅਰਜਨ ਪਤਾ ਘਰ ਪਰਮੇਸ਼ਰ ਦਾ ਸਰੂਪ ਨੇ ਆਪ ਤੇ ਸੰਤਨਾਂ ਦੇ ਜੋੜੇ ਦੇ ਬੈਠ ਕੇ ਸੰਤਨ ਜੂਰੇ ਸਾਹਿਬ ਕਰਨ ਆਪਣੇ ਹਜ਼ੂਰੀਏ ਦੇ ਨਾਲ ਫਿਰ ਐਸੀ ਦਿਲ ਤੇ ਸਾੜ ਲੱਗੀ ਗੁਰਮਖੋ ਗੁਰੂ ਅਰਜਨ ਦੇ ਪਤਾ ਦੀ ਸ਼ਰਨ ਵਿੱਚ ਜਾਂਦੇ ਨੇ ਅੱਖ ਲਗੇ ਸਤਿਗੁਰੂ ਜੀ ਮੈਨੂੰ ਵੀ ਆਪਣਾ ਸਿੱਖ ਬਣਾ ਲਓ ਤੇ ਗੁਰੂ ਅਰਜਨ ਦੇ ਪਤਾ ਕੀ ਕਹਿੰਦੇ ਕਹਿੰਦੇ ਉਹ ਤੀਰਥਿਆ ਸਿੱਖੀ ਤੇ ਸਿੱਖੀ ਕਦੀ ਨਹੀਂ ਟਿਕਦੀ ਹੁੰ ਧਿਆਨ ਦਿਓ ਕੀ ਆਖਿਆ ਜੀ ਸਿੱਖੀ ਤੇ ਸਿੱਖੀ ਕਦੇ ਨਹੀਂ ਟਿਕਦੀ ਤੁਸੀਂ ਕਬਰਾਂ ਨਾਲ ਜੁੜੇ ਹੋ ਲੋਕਾਂ ਨੂੰ ਕਬਰਾਂ ਦੇ ਨਾਲ ਜੋੜਦੇ ਹੋ ਪਰ ਇੱਥੇ ਤਾਂ ਗੱਲ ਇੱਕ ਦੀ ਹੈ ਗੁਰੂ ਨਾਨਕ ਜੀ ਦੇ ਬਾਣੀ ਵੀ ਇੱਕ ਤੋਂ ਸ਼ੁਰੂ ਕੀਤੀ ਹੈ ਇੱਕ ਓੰਕਾਰ ਇੱਥੇ ਤਾਂ ਇਹ ਪੜਾਇਆ ਜਾਂਦਾ ਹੈ ਸਭਨਾ ਜੀਆਂ ਦਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ ਇੱਥੇ ਤਾਂ ਇਹ ਆਵਾਜ਼ ਆਉਂਦੀ ਹੈ ਦਦਾ ਦਾਤਾ ਇੱਕ ਹੈ ਸਭ ਕੋ ਦੇਵਨਹਾਰ ਦਿਨ ਦੇ ਟੋਟ ਨਾ ਆਵਈ ਅਗਨਤ ਭਰੇ ਪੰਡਾਰ ਇੱਥੇ ਤਾਂ ਗੁਰੂ ਨਾਨਕ ਜੀ ਦੇ ਘਰੋਂ ਇਹ ਆਵਾਜ਼ ਆਉਂਦੀ ਹੈ ਕਿਰੀ ਪੜੋ ਪਿਆਰਤ ਇੱਕੋ ਹੈ ਭਾਈ ਇੱਕੋ ਹੈ ਇੱਕੋ ਹੈ ਭਾਈ ਇੱਕੋ ਹੈ ਇੱਕ ਹੈ ਭਾਈ ਇੱਕੋ ਹੈ ਇੱਕੋ ਹੈ ਭਾਈ ਇੱਕੋ ਹੈ ਇੱਕੋ ਹੈ ਭਾਈ ਇੱਕੋ ਹੈ ਇੱਕੋ ਹੈ ਭਾਈ ਇੱਕੋ ਹੈ ਸਾਹਿਬ ਮੇਰਾ ਇੱਕੋ ਹੈ ਸਾਹਿਬ ਮੇਰਾ ਸਾਹਿਬ ਮੇਰਾ ਏਕੋ ਹੈ ਏਕੋ ਹੈ ਭਾਈ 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 ਏਕੋ ਹੈ ਸਤਗੁਰੂ ਜੀ ਕਹਿੰਦੇ ਇੱਥੋਂ ਇਹ ਆਵਾਜ਼ ਆਉਂਦੀ ਹੈ ਇੱਕ ਪਿਤਾ ਇੱਕ ਸਕੇ ਹਮਵਾਰਿਕ ਇਤੋ ਤਾਂ ਬਾਣੀ 'ਚੋ ਇਹ ਆਵਾਜ਼ ਆਉਂਦੀ ਹੈ ਕਰਨ ਕਰਨ ਪ੍ਰਭ ਇੱਕ ਹੈ ਦੂਸਰ ਨਹੀਂ ਕੋਈ ਇਤਨਾ ਇਹ ਆਵਾਜ਼ ਆਉਂਦੀ ਹੈ ਗੁਰਮੁਖੋ ਜਦੋਂ ਸਤਬੂ ਨੇ ਬਾਣੀ ਦੇ ਤੀਰ ਮਾਰੇ ਇਹ ਸਤਬੂ ਦੇ ਚਰਨਾਂ ਤੇ ਡਿੱਗ ਪਿਆ ਕਬੀਰ ਸਤਗੁਰੂ ਸੂਰਮੇ ਬਾਹਾਂ ਬਾਂਝੋ ਇੱਕ ਲਗਤ ਹੀ ਪੁਏ ਗਿਰ ਪਰਿਆ ਪਰਾ ਕਰੇ ਜੀ ਸਤਗੁਰ ਜੀ ਮੈਨੂੰ ਆਪਣਾ ਸਿੱਖ ਬਣਾ ਲਓ ਫਿਰ ਐਸੀ ਸਿੱਖੀ ਕਮਾਈ ਇਹੋ ਹੀ ਤੀਰਥਾ ਭਾਈ ਮੰਜ ਬਣ ਗਿਆ ਮੈਂ ਕੋਈ ਇਤਿਹਾਸ ਕੋਈ ਸਾਖੀ ਨਹੀਂ ਫਿਰ ਐਡੀ ਸੇਵਾ ਕੀਤੀ ਐਡੀ ਸੇਵਾ ਕੀਤੀ ਇੱਕ ਦਿਨ ਸਤਗੁਰੂ ਜੀ ਭਾਈ ਮੰਜ ਜੀ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਅਕਲ ਗਏ ਭਾਈ ਮੰਜ ਆ ਤੈਨੂੰ ਅਜ ਮੈਂ ਆਪਣੇ ਗਲ ਦੇ ਨਾਲ ਲਾ ਕੇ ਗੁਰਨਾਨਕ ਜੀ ਦੇ ਘਰੋਂ ਬਖਸ਼ਿਸ਼ ਦਵਾ ਕਰੀ ਬਖਸ਼ੀ ਦਿੱਤੀ ਅੱਖ ਲਗੇ ਸਾਧ ਗੁਰੂ ਧੰਨ ਗੁਰੂ ਅਰਦਨ ਦੇ ਪਿਤਾ ਜੀ ਮੰਗ ਪਿਆਰਾ ਗੁਰੂ ਕੋ ਗੁਰਮੰਝ ਪਿਆਰਾ ਮੰਝ ਗੁਰੂ ਕਾ ਬਹੁਤਾ ਜਗ ਲੰਗਨ ਹਾਰਾ ਉਹ ਭਾਈ ਮੰਝ ਅੱਜ ਤੂੰ ਇਸ ਅਵਸਥਾ ਤੇ ਪਹੁੰਚ ਗਿਆ ਆਪ ਮੁਕਤ ਮੁਕਤ ਕਰੇ ਸੰਸਾਰ ਤੂੰ ਵੀ ਮੁਕਤ ਹੋ ਗਿਆ ਜੋ ਤੇਰੇ ਨਾਲ ਰਲ ਕੇ ਨਾਮ ਜਪਣਗੇ ਉਹ ਵੀ ਮੁਕਤ ਹੋ ਜਾਣਗੇ ਭਾਈ ਗੁਰਦਾਸ ਜੀ ਕਹਿੰਦੇ ਮੰਝ ਪੰਨੂ ਪੜਵਾਨ ਹੈ ਗੁਰੂ ਅਰਜਨ ਦੇ ਜੀ ਅੱਖ ਲਗੇ ਉਹ ਭਾਈ ਮੰਜ ਅੱਜ ਤੂੰ ਗੁਰੂ ਨਾਨਕ ਦੇ ਜੀ ਦੇ ਘਰ ਪਰਵਾਨ ਹੋ ਗਿਆ ਤੂੰ ਪਰਵਾਨ ਹੋ ਗਿਆ ਮੰਜ ਪੰਨੂ ਪਰਵਾਨ ਹੈ